ਜਿਹੜੀਆਂ ਜਿਹੜੀਆਂ ਨਾ ਉਹ ਅਰੈਸਟ ਹਾਊਸ ਨੇ ਕ੍ਰਿਮੀਨਲ ਲਈ ਖਾਸ ਤੌਰ ਤੇ ਜਿਹੜੇ ਵੱਡੇ ਕ੍ਰਿਮੀਨਲ ਆ ਉਹਨਾਂ ਨੂੰ ਤਾਂ ਫਾਈਪਟ ਸਰਟੀਫਿਕੇਟ ਨਹੀਂ ਮਿਲਦੀਆਂ ਪੰਜਾਬ ਚ ਅੱਗੇ ਨਹੀਂ ਮਣੀਆਂ ਅंसारी ਨੂੰ ਨਹੀਂ ਮਣੀਆਂ ਦੁੱਧੇ ਨੂੰ ਨਹੀਂ ਮਣੀਆਂ ਇਹ ਦੇਖੋ ਪਵਾਨਪੁਰਿਆ ਨੂੰ ਸਰਟੀਫਿਕੇਟ ਨਹੀਂ ਮਣੀਆਂ ਉਹਦਾ ਫੋਨ ਨਹੀਂ ਚੱਲਦਾ ਪੰਜਾਬ ਦਾ ਸਾਬਕਾ ਡਿਪਟੀ ਚੀਫ ਮਿਨਿਸਟਰ ਹੋਮ ਮਿਨਿਸਟਰ ਕਹਤਾ ਹੈ ਕਿ ਜਦੋਂ ਕੋ ਪਵਾਨਪੁਰਿਆ ਮੈਨੂੰ ਫੋਨ ਤੇ ਧਮਕੀਆਂ ਦੇ ਰਿਹਾ ਇਹਦਾ ਮਤਲਬ ਉਹਦੇ ਵੀ ਜੇਲ੍ਹ ਜੇਲ੍ਹ ਕੋਣ ਆਏਗਾ ਉਹ ਕੋਲੇ ਤਾਂ ਹੀ ਧਮਕੀ ਦੇ ਰਿਹਾ ਨਾ ਉਹ ਇੱਕ ਫੋਨ ਦਾ ਦੇਲ ਸਸਤੇ ਮਾਲ ਅਦਿਕਲ ਕੋਈ ਵੱਡੀ ਗੱਲ ਨਹੀਂ ਕਿਣੀ ਜਾਂਦੀ ਇਹ ਤਾਂ ਇੱਕ ਆਮ ਗੱਲ ਕਿਣੀ ਜਾਂਦੀ ਚਲੋ ਅਸਲ ਇਹ ਇਹ ਮੈਂ ਤਾਂ ਤੋਟੇ ਮੇਨ ਸਵਾਲ ਦਾ ਮੇਨ ਜਵਾਬ ਹੀ ਹੈ ਕਿ ਜੇਲ੍ਹਾਂ ਚ ਬੈਠ ਕੇ ਕਤਲ ਕਰਾਉਣੇ ਇਸ ਕਰਕੇ ਵੀ ਆਸਾਨ ਨੇ ਕਿ ਤੁਸੀਂ ਉਹਦੇ ਤੇ આરોપી ਨਹੀਂ ਬਣ ਸਕਦੇ ਕਿਉਂਕਿ ਡੀਲ ਮੈਨੂਅਲ ਚ ਲਿਖਿਆ ਗਿਆ ਕਿ ਡੀਲ ਤੇ ਫੋਨ ਹੁੰਦਾ ਨਹੀਂ ਫੋਨ ਅਲਾਉਡ ਨਹੀਂ ਹਾਂ ਬਸ ਇਹ ਫੋਨ ਨੂੰ ਇਸ ਕਰਕੇ ਇਫਤਿਹਾਲ ਕਰਦੇ ਅੱਛਾ ਜੀ ਲਾਰੈਂਸ ਬਿਸ਼नोई ਫਿਰ ਅਗਲਾ 다ਊਦ ਬਣਨ ਜਾ ਰਿਹਾ ਹੈ ਇਹ ਬਹੁਤ ਛੋਟਾ ਆਦਮੀ ਹੈ ਉਹ 다ਊਦ ਦਾ ਕੈਰੇਕਟਰ ਹੋ ਰਿਹਾ ਹੈ 다ਊਦ ਨੇ ਇਹ ਰਿਆਂ ਨੂੰ ਆਏ ਨਹੀਂ ਵੀ ਉਹ ਪਲਾਂਟ ਮਤਲ ਮਾਰਦੇ ਹੋ ਰਹੀ ਤੁਸੀਂ ਇੱਕ ਕੋਈ ਕੋਈ ਐਗਜ਼ਾਮਪਲ ਦੇ ਦਿੱਤੋ ਕੁਝ ਮਤਲ ਕਿ ਜੀ ਮਨੇ 다ਊਦ ਨੇ ਤਾਂ ਕਿ ਦਿੱਤੇ 다ਊਦ ਨੇ ਮੇ ਤਾਂ ਪੈਸੇ ਮੰਗੇ ਮੈਂ ਤਾਂ ਕੋਈ ਇੱਕ ਵੀ ਐਕਸਟਰਾ ਆਰਡਰ ਨਹੀਂ ਸਕਾ ਤਾਉ ਦੇਖ ਲਾ ਵਾਇਟ ਅਕਸਟੈਸਟ ਨਹੀਂ ਨਹੀਂ ਫਿਰ ਉਹ ਮੰਗਦਾ ਨਹੀਂ ਸੀ ਪੈਸੇ ਤੁਸੀਂ ਕਹਿੰਦੇ ਹੋ ਹਾਂ ਹਾਂ ਫਿਰ ਪੈਸਾ ਕਦੋਂ ਕਬੋਲੇ ਉਹਨੇ ਬੰਦੇ ਮੰਗਦੇ ਉਹਨੇ 8-10 ਬੰਦੇ ਡਿਊਟੀ ਲਾਈ ਹੋਈ ਸੀ ਉਹਦਾ ਕੰਮ ਕਰਨ ਦਾ ਤਰੀਕਾ ਹੋ ਰਿਹਾ ਹੈ ਅੱਛਾ ਉਹਨੇ ਫਿਲਮ ਇੰਡਸਟਰੀ حوالے ਕੀਤੀ ਸੀਗੀ ਆ ਇਹਦੇ ਅਬੂਸਲੇਮ ਦੇ ਉਹ ਤੂੰ ਜੋ ਪੈਸੇ ਇਕੱਠੇ ਕਰਨੇ ਇੰਡਸਟਰੀ ਤੋਂ ਕਰੀਂ ਬੈਲਡਰਾਂ ਉਹ ਬੋਲਡਰਾਂ ਦਾ ਕੰਮ ਉਹਨੇ ਇੱਕ ਹਫ਼ਤਾ ਭਟਕੀਂ ਅੰਦਰ ਸੂਰੀ ਹੋਲੇ ਕੀਤਾ ਹੋਇਆ ਸੀ ਆ ਜਿਹੜੇ ਗੈਂਗਸਟਰਾਂ ਨਾਲ ਡੀਲ ਕਰਨ ਦਾ ਕੰਮ ਸਾਰਾ ਇਹ ਛੋਟਾ ਛਕੀਲੋਂ ਦਿੱਤਾ ਹੋਇਆ ਸੀ ਇਤੋਂ ਨੇ ਆੱਡੜ ਬੰਤੇ ਆੱਡੜ ਫੀਲਡ ਚ ਲਾਇਏ ਫਿਰ ਨਹੀਂ ਫਿਰ ਲਾਰੈਂਸ ਕੋਸ਼ਿਸ਼ ਤਾਂ ਕਰ ਰਿਹਾ ਨਾ ਬਣਨ ਦੀ ਵੀ ਮੈਂ ਦਾਊਦ ਬਣਾ ਨਹੀਂ ਨੂਰ بڑے ਲੋਕਾਂ ਨੇ ਕੋਸ਼ਿਸ਼ ਕੀਤੀ ਕੋਈ ਨਹੀਂ ਬਣ ਸਕਿਆ ਤਾਂ ਉਤਾਤ ਵੀ ਤੇ ਹੁੰਦਾ ਜਿੰਨੇ ਮਾਨ ਲੱਗੇ ਸਾਰੇ ਮਾਰ ਕੇ ਕਿਹੜਾ ਬਚਿਆ ਮੈਂ ਕੋਈ ਦਾਉਦ ਦੀ ਤਰੀਫ਼ ਨਹੀਂ ਕਰ ਰਿਹਾ ਮੈਂ ਦਾਉਦ ਦੇ ਕੰਮ ਕਰਨ ਦੀ ਗੱਲ ਕਰ ਰਿਹਾ ਜਿਹੜਾ ਕਾਰਪੋਰੇਟਿਜ਼ਮ ਜਿਹੜਾ ਇਹ ਕ੍ਰਾਈਮ ਤੇ ਲਿਆਂਦਾ ਇਹ ਦਾਉਦ ਨੇ ਲਿਆਂਦਾ ਦਾਉਦ ਆਟਵੀ ਮੋਬਾਈਲ ਦੀ ਟਾਈਟਨ ਕਰੋੜ ਰੁਪਏ ਹਰ ਮਹੀਨੇ ਵੜਦਾ ਜਿੰਨੇ ਬੰਦੇ ਦੇ ਚੇਲਾ ਚ ਬੈਠੇ ਹੋਣ ਨੇ ਫੈਕਟਰੀਆਂ ਨੂੰ ਪੈਸੇ ਦੇਣੇ ਵਕੀਲ ਖੜੇ ਕਰਨੇ ਆਦਿ ਵੀ ਦੇ ਰਿਹਾ ਕਿਹੜਾ ਗੈਂਗਸਟਰ ਦਿੰਦਾ ਤੁਸੀਂ ਤੁਸੀਂ ਦਾਉਦ ਨੂੰ ਕਿੰਨੇ ਵਾਰੀ ਮਿਲੇ ਹੋ ਮੈਂ ਗਣੇ ਨਹੀਂ ਬਹੁਤ ਵਾਰੀ ਮਿਲੇ ਓਕੇ ਤੇਨੇ ਅੰਦਾਜ਼ਨ ਕਿੰਨੀ ਵਾਰ ਮਿਲੇ ਆ ਪਤਾ ਨਹੀਂ ਮੈਂ ਗਿਣੇ ਮੈਂ ਮੈਨੂੰ ਉਹਦੋਂ ਮੈਨੂੰ ਪਤਾ ਥੋੜੀ ਸੀ ਕਿ ਮੈਨੂੰ ਕੱਲ ਨੂੰ ਕਿਤੇ ਦੌੜਦੀਆਂ ਗੱਲਾਂ ਕਰਨੀਆਂ ਪੈਣੀਆਂ ਅੱਛਾ ਉਹਦੀ ਕੀ ਮਤਲਬ ਬਾਡੀ ਲੈਂਗੁਏਜ ਕਿਹੋ ਜੀ ਆ ਉਹਦੀ ਮਤਲਬ ਉਹ ਜਿਹੜਾ ਬੰਦਾ ਐਨੇ ਕ੍ਰਾਈਮ ਕਰਕੇ ਆਪਣੇ ਆਪ ਨੂੰ ਜਿਉਂਦਾ ਰੱਖ ਸਕਦਾ ਉਹਦੇ ਵਿੱਚ ਕੋਈ ਖਾਸ ਖਾਸ ਗੱਲ ਤਾਂ ਹੋਣੀ ਹੈ ਕਿ ਕਿੱਦਾਂ ਦੀ ਉਹਦੀ ਮਤਲਬ ਉਹਨੂੰ ਉਹਦਾ ਔਰਾ ਕਿੱਦਾਂ ਦਾ ਉਹਦੀ ਬਾਡੀ ਲੈਂਗੁਏਜ ਕਿੱਦਾਂ ਦੀ ਹੈ ਉਹ ਕੀ ਉਹਦੀ ਖਾਸੀਅਤ ਕੀ ਹੈ ਉਹਦੇ ਵਿੱਚ ਮੇਰੇ ਸਾਹਮਣੇ ਨੇ ਕਦੇ ਕ੍ਰਾਈਮ ਦੀ ਗੱਲ ਹੀ ਨਹੀਂ ਕੀਤੀ ਹੂੰ ਮੇਰੇ ਸਾਹਮਣੇ ਉਹਨੇ ਕਦੇ ਕਿਸੇ ਨੂੰ ਫੋਨ ਨਹੀਂ ਕੀਤਾ ਕੋ ਨੂੰ ਮਾਰ ਦੇਉਣੀ ਚੱਕੋ ਹੂੰ ਇਹ ਵਾਸਤੇ ਵੀਰ ਕਰਨ ਦਾ ਕਿਵੇਂ ਸੀ ਉਹਦੇ ਚ ਐਟੀਟਿਊਡ ਸੀ ਜਿਹੜਾ ਫਾਲਤੂ ਦਾ ਐਟੀਟਿਊਡ ਜਾਂਦਾ ਬੜਾ ਡਾਊਨ ਟਵਰਡਸ ਆਦਮੀ ਸਿੰਪਲ ਬੰਦਾ ਸੀ ਮੈਂ ਇੰਨੇ ਐਪੀਸੋਡ ਬਣਾਏ ਹੂੰ ਉਹ ਸਾਰੇ ਲਿਖੇ ਉਹ ਤੋਂ ਤੁਸੀਂ ਮਹਿਮਾਨ ਨੂੰ ਖੋਦ ਆਪਣੀ ਪਲੇਟ ਰੋਟੀ ਆਪਾ ਕੇ ਆਪ ਦਿੰਦਾ ਹਾਂ ਤੁਸੀਂ ਇਹ ਮਹਿਮਾਨ ਨਿਵਾਤੀ ਕਰਦੇ ਮੈਨੂੰ ਟੱਟੋ ਜਿਹਨੇ ਬੰਦਿਆਂ ਨੂੰ ਦੋ ਤਿੰਨ ਚਾਰ ਬੰਦਿਆਂ ਦਾ ਆਡੀਓ ਇੰਟਰਵਿਊ ਕੀਤੀ ਹੈ ਦੋ ਤਾਂ ਕੁੜੀਆਂ ਨੇ ਹੂੰ ਇੱਕ ਕੁਚੀਲਾ ਪਟੇ ਕਿਸੀਲਾ ਵਾਰਸੇ ਹਨਾ ਸਿਲਾ ਕਿਨੋ ਦੂਜੀ ਦਰਮ ਦੋ ਦੋਨਾਂ ਨਾਲ ਚਿਲਾਇਆ ਇੱਕ ਇਹ ਵੀ ਆਪਣੇ এবੀਪੀ ਨਿਊਜ਼ ਹੈ ਜਿਹੜੀ ਉਹਦੇ ਤੇ ਅੱਜ ਕੱਲ ਤੇ ਦੂਜੀ ਜਿਹੜੀ ਆ ਉਹ ਮੇਰੇ ਖਿਆਲ ਇੱਕ ਤੋਰ ਚੈਨਲ ਤੇ ਉਹਨਾਂ ਨੇ ਵੀ ਸੇਮ ਗੱਲਾਂ ਕਹੀਆਂ ਨੇ ਮੈਂ ਕਹਨ ਗੱਲ ਉਹਨੂੰ ਰੇਕੇ ਲੱਗਦਾ ਇਹ ਨਹੀਂ ਵੀ ਉਹ ਗੈਂਗਸਟਰ ਹੈ ਔਰਤਾਂ ਦੀ ਬੜੀ ਇੱਤਿਦ ਕਰਦਾ ਹੁਣ ਪਿੱਛੇ ਦੇ ਉਹ ਜਿਹੜੀ ਮਮਤਾ ਕੁਲਕਰਨੀ ਰਹੀ ਸੀ ਕੇ ਇੰਟਰਵਿਊ ਆਈ ਲਬੀ ਚੋੜੀ ਹਾਂ ਉਹਨਾਂ ਦੀ ਦਾਊਦਾਰ ਦਾ ਮਤੇ ਕੋਈ ਨਹੀਂ ਦੁਨੀਆ ਜਿੰਨੀ ਔਰਤਾਂ ਦੀ ਤੋ ਕਰਦਾ ਹਾਂ ਸੋ ਇਹ ਹਰ ਬੰਦੇ ਦਾ ਕੰਮ ਕਰਨ ਦਾ ਤਰੀਕਾ ਹੁੰਦਾ ਉਹਨਾਂ ਦੇ ਕੋਲ ਦੀ ਦੋ ਤਿੰਨ ਭੈਣਾਂ ਹੋਣੀਆਂ ਮumbai ਚ ਤੱਕ ਵੀ ਰਹਿੰਦੀਆਂ ਉਹਦਾ ਇੱਕ ਭਰਾ ਅੱਜ ਵੀ ਮੁੰਬਈ ਚ ਰਹਿੰਦਾ ਪੈਣ ਉਹ ਵੀ ਥੋੜੀ ਜਿਹੀ ਮਰਗੀ ਉਹ ਮੁੰਬਈ ਲੈਂਦੀ ਰਹੀ ਹੈ ਉਹਨੂੰ ਕਿਸੇ ਨੇ ਪੁਲਿਸ ਨੇ ਫੜ ਕੇ ਨਹੀਂ ਕੀਤਾ ਨੇ ਜਿਵੇਂ ਕਹ ਦਿੰਦੇ ਆ ਵੀ ਤੁਸੀਂ ਪਹਿਲਾਂ ਵੀ ਕਿਹਾ ਵੀ ਜਿਨ੍ਹਾਂ ਨੇ ਮਸ਼ਹੂਰ ਹੋਣਾ ਹੁੰਦਾ ਅੰਡਰਵਰਲਡ ਦਾ ਸਾਰਾ ਲੈਂਦੇ ਆ ਹੁਣ ਤੇ ਫਿਰ ਅੰਡਰਵਰਲਡ ਜਦੋਂ ਮਸ਼ਹੂਰ ਹੋ ਜਾਂਦਾ ਉਹਨਾਂ ਦੇ ਪੈਸੇ ਲੈਂਦਾ ਤਾਂ ਫਿਰ ਬਹੁਤ ਸਾਰੀਆਂ ਹੀਰੋਇਨ ਹੋਣਗੀਆਂ ਜਿਹੜੀਆਂ ਜਿਹੜੀਆਂ ਐਕਟ੍ਰੈਸਸ ਬਣੀਆਂ ਬੜੇ ਮਸ਼ਹੂਰ ਨਾਮ ਹੋਏ ਤਾਂ ਫਿਰ ਉਹਨਾਂ ਨੂੰ ਉਹਨਾਂ ਨੇ ਵੀ ਦਾਊਦ ਦਾ ਸਾਰਾ ਲਿਆ ਹੋਣਾ ਤੇ ਦਾਊਦ ਦਾ ਕਿ ਇਹੋ ਜਿਹਾ ਕੈਰੇਕਟਰ ਸੀਗਾ ਵੀ ਉਹ ਕਿਸੇ ਹੀਰੋਇਨ ਨੂੰ ਕਹਿੰਦਾ ਹੋਊਗਾ ਵੀ ਮੇਰੇ ਨਾਲ ਇੱਕ ਰਾਤ ਬਿਤਾਉਣੀ ਪਊਗੀ ਮੇਰੇ ਨਾਲ ਸੌਣਾ ਪੈਣਾ ਤਾਂ ਫਿਰ ਫਿਰ ਵੇਖਾਂਗੇ ਨਹੀਂ ਨਹੀਂ ਉਹ ਤਾਂ ਨੌਕਾ ਦਾ ਇੱਕ ਭਰਾ ਬਰਬਾਦ ਹੋਦਾ ਤੇ ਨੂਰਾ ਮਰ ਗਿਆ ਉਹ ਉਹ ਤੋੜ ਜਾ ਕਲੈਕ ਕਰਦਾ ਸੀ ਲੇਕਿਨ ਉਹ ਵੀ ਠੱਕੇ ਸਾਹੀ ਨਹੀਂ ਮੈਂ ਪਹਿਲਾਂ ਕਹਿੰਨਾ ਲੋਕ ਇਹਨਾਂ ਨੂੰ ਕਿਸੇ ਨੂੰ ਆਪਣੇ ਪਿੱਛੇ ਰੌਣ ਦੀ ਲੋੜ ਨਹੀਂ ਲੋਕ ਆਪੇ ਇਹਨਾਂ ਦੇ ਪਿੱਛੇ ਲੱਗਦੇ ਜਿਨ੍ਹਾਂ ਨੇ ਕੰਮ ਕਰਾਉਣੇ ਹੁੰਦੇ ਸਨ ਤੋਂ ਉਹ ਲੈ ਦੇ ਕੇ ਉਹ ਹੀ ਇਹ ਵੀ ਚਲੋ ਮੈਂ ਮੇਰਾ ਤਾਂ ਕਿਤੇ ਨਾ ਵਾਸਤਾ ਪਿਆਰੀ ਨਾ ਮੈਨੂੰ ਕਿਤੇ ਨੇ ਪੈਸੇ ਮਗੇ ਕਦੇ ਨਾ ਮੇਰੇ ਕੋਈ ਸੀਗੇ ਦਿਨੋਂ ਮੈਨੂੰ ਕੀ ਮੰਗੂਗਾ ਕੋ ਕੋੜੀਆ ਦੇ ਮਾਮਲੇ ਦੇ ਵਿੱਚ ਦਬਾਉਤੀ ਕਰਕੇ ਹੋ ਜਾਂਦੀ ਕੁੜੀਆਂ ਆਪ ਇਹਨਾਂ ਦੇ ਮਿੱਠੇ ਦਾਨੇ ਤੁਹਾਨੂੰ ਫਿਲਮ ਲੈ ਦਿਓ ਫਲਾਣੇ ਪੁੜੀਟਨ ਨੂੰ ਫੋਲ ਕਰ ਦੋ ਮੈਨੂੰ ਰੋਲ ਲੈ ਦਿਓ ਉਹ ਜਿਹੜੀ ਇੱਕ ਆਪਣੇ ਹਿਸ਼ਾਰਪੁਰ ਵਾਲੀ ਟੀਗੀ ਇੱਕ ਮੰਦਰਾ ਬੇਦੀ ਕੀ ਨਾਂ ਚ ਉਹਦਾ ਨਹੀਂ ਕਿਹੜੀ ਬੇਦੀ ਸੀ ਮੋਨਿਕਾ ਬੇਦੀ ਆ ਮੋਨਿਕਾ ਬੇਦੀ ਅਬੂਸਲੇਮ ਦੀ ਨਾਲ ਰਹੀ 5 ਸਾਲ ਉਹਨੂੰ ਕੀ ਮਜਬੂਰੀ ਨਾਲ ਰਹਿਣ ਦੀ ਰੋਲ ਟਾਈਡਰਸ ਕਿਉਂ ਨਹੀਂ ਮਿਲਦੇ ਨਹੀਂ ਸੀ ਇੰਟਲੈਂਟਡ ਹੈ ਨਹੀਂ ਸੀ ਅੱਛਾ ਸੋ ਰੋਲ ਲੰਡੀ ਉਹ ਦਾਊਟ ਗੈਂਗ ਚਲੜ ਗਈ ਜਾ ਕੇ ਹੁਣ ਪਤਾ ਨਹੀਂ ਕਿੱਥੋਂ ਤੁਰ ਹੀ ਫਿਰਦੀ ਇੱਕ ਤੋਂ ਪਤਾ ਹੀ ਨਹੀਂ ਹੂੰ ਇਹ ਰਿਓ ਹੋਰ ਬੜੀਆਂ ਹੋਈਆਂ ਪਹਿਲਾਂ ਵੀ ਤੁਸੀਂ ਨੇ ਬੜੀ ਨਾਲ ਮਿਲੇ ਹੋ ਦਾਊਦ ਨੂੰ ਉਹਨਾਂ ਤੇ ਇਹਨਾਂ ਤੁਸੀਂ ਕੰਮ ਕੀਤਾ ਰਿਸਰਚ ਕੀਤਾ ਤਾਂ ਤੁਹਾਨੂੰ ਕੀ ਲੱਗਦਾ ਵੀ ਉਹਦੇ ਕੰਮ ਕਰਨ ਦਾ ਜਾਂ ਕ੍ਰਾਈਮ ਕਰਨ ਦਾ ਸਟਾਈਲ ਕਿ ਹੋ ਜਾਸੀ ਵੀ ਉਹ ਪੁਲਿਸ ਕਾਮਯਾਬ ਹੋ ਜੂਗੀ ਕਦੇ ਫੜਨ ਲਈ ਦਾਊਦ ਕਦੇ ਫੜਿਆ ਜਾਊਗਾ ਕਦੇ ਖਬਰ ਆਊਗੀ ਵੀ ਦਾਊਦ ਫੜਿਆ ਗਿਆ ਉਹ ਜਿੱਥੇ ਬੈਠਾ ਉੱਥੇ ਫੜੇ ਨਹੀਂ ਨਾ ਉਹ ਪਾਕਿਸਤਾਨ ਤੋਂ ਬੋਟਾ ਹੁਣ ਅੱਜ ਕੱਲ ਤੋਂ ਸਾਉਦੀ ਤੇ ਪਾਕਿਸਤਾਨ ਵਿਚਾਲੇ ਗਿਆ ਉਹ ਹਾਂ ਉਹ ਸਾਉਦੀ ਰੇ ਵੀ ਰੇ ਉਹ ਤੇ ਬੜੇ ਬੜਾ ਇੱਕ ਨਵਾਂ ਸ਼ਹਿਰ ਬਣ ਰਿਹਾ ਸਾਉਦੀ ਦਾ ਏਅਰਪੋਰਟ ਨਵਾਂ ਬਣ ਰਿਹਾ ਸ਼ਹਿਰ ਨਵਾਂ ਬਣ ਰਿਹਾ ਕੰਸਟਰਕਸ਼ਨ ਬਹੁਤ ਹੋ ਰਹੀ ਜੀ ਤੇ ਤੁਹਾਨੂੰ ਪਤਾ ਸ਼ਹਿਰ ਨਵਾਂ ਬਣਦਾ ਫਿਰ ਵੀ ਪੁਲਿਸ ਦੀ ਫਰਸਤ ਦਾ ਕੰਮ ਉਹਦੇ ਥੋੜੇ ਪਰ ਆਣਾ ਮਿਲ ਕੇ ਚਲਾਉਂਦਾ ਉਹ ਆਪਣਾ ਪੈਸੇ ਖਮਾਰੇ ਨਹੀਂ ਉਹ ਜੇ ਜੇ ਤੁਹਾਨੂੰ ਪਤਾ ਤਾਂ ਪੁਲਿਸ ਨੂੰ ਵੀ ਬੇਸ਼ੱਕ ਪਤਾ ਹੀ ਹੋਣਾ ਕਿ ਤੁਹਾਨੂੰ ਪਤਾ ਤੇ ਫਿਰ ਫੜਿਆ ਕਿਉਂ ਨਹੀਂ ਜਾਂਦਾ ਉਹ ਸਾਉਦੀ ਨਾਲ ਤਾਂ ਕੋਈ ਨਹੀਂ ਕੋਈ ਟਾਟਕ ਅਸਰ ਉਹਦੀ ਕਹਿੰਦੇ 30 ਦਿਨ ਕੁਇਟ ਕਰੂਗਾ ਉਹ ਤਾਂ ਸਭ ਤੋਂ ਬੜੀਆਂ ਟੈਕਨੀਕਲ ਗੱਲਾਂ ਐ ਨਾ ਆਸਾਨ ਨਹੀਂ ਹੁੰਦਾ ਕਿਸੇ ਨੂੰ ਪੜਨਾ ਹੁਣ ਉਹਤੇ ਸਾਊਥੀ ਜੁ ਕੋ ਦਾਅ ਤੇ ਬਣਾਉਂਦੇ ਨਾ ਨਾ ਤੋੜੀ ਰਹਿ ਰਿਹਾ ਹੂੰ ਹੂੰ ਉਹਤੇ ਤਾਂ ਆਫਸਾਫ ਅਬਦਲ ਕੋਈ ਹਾਫਿਫ ਅਬਦਲ ਮਜੀਦ ਖਾਨ ਉਰਮਲਾਇ ਹੋ ਜਾ ਨਾਮ ਰੱਖਿਆ ਹੋਣਾ ਉਹਦੇ ਨਾਂ ਤੇ ਪਾਪਲਰ ਮਾਇ ਆਪਣੀ ਕੋਈ ਨਾ ਦਾਅ ਚਾਹੀਦਾ ਸਾਊਥੀ ਕਹਿੰਦੇ ਇਸ ਨਾਮ ਦਾ ਸਾਡੇ ਕੋਲੇ ਹੈ ਨਹੀਂ ਇਹ ਗੱਲ ਪਾਕਿਸਤਾਨ ਕਹਿੰਦਾ ਸੀ ਉਹ ਕਹਿੰਦੇ ਆ ਜਿਹੜਾ ਬੰਦਾ ਫੋਨੋ ਫੇਰੇ ਕਹਿੰਦੇ ਇਹ ਦਾਅ ਥੋੜੀ ਐ ਇਹ ਤਾਂ ਅਸਮਾ ਮਮਰ ਇਹਦਾ ਦਾਉਦ ਨਹੀਂ ਆ ਟੈਂਕ ਨਿਕਲ ਗਿਆ ਲੈ ਤੇ ਤੁਹਾਡੇ ਦੇ ਵੀ ਕਈ ਲੋਕ ਕਹਿੰਦੇ ਕਹਿੰਦੇ ਬਲਜੀਤ ਪਰਮਾਰ ਨੇ ਸੰਜੇ ਦੱਤ ਨੂੰ ਇੱਕ ਸੌਫਟ ਟਾਰਗੇਟ ਸਮਝ ਕੇ ਸੰਜੇ ਦੱਤ ਤੇ ਤਾਂ ਬਹੁਤ ਪ੍ਰੂਫ ਦਿੱਤੇ ਵੀ ਉਹਨੇ ਐ ਕੀਤਾ ਨੇ ਕੀਤਾ ਦਾਉਦ ਬਾਰੇ ਕਦੇ ਬਲਜੀਤ ਪਰਮਾਰ ਨੇ ਕਦੇ ਇਲਜ਼ਾਮ ਵਾਲੀ ਗੱਲ ਨਹੀਂ ਕੀਤੀ ਵੀ ਹਾਂ ਇਹਨਾਂ ਨੇ ਆ क्राइम ਕੀਤੇ ਆ ਕੀਤੇ ਵਾ ਯਾਰ ਮੇਰੇ ਨਾਲ ਮੈਂ ਕੋਈ ਪੁਲਿਸ ਵਾਲਾ ਥੋੜੀ ਹਾਂ ਮੈਂ ਨਾ ਮੈਂ ਨਾਟ ਆ ਕਾਪ ਮੈਂ ਨਾਟ ਆ ਜੱਜੀ ਨਾਮ ਨੰਬਰ ਇਤਨਾ ਰੈਸਟ ਕਰਦਾ ਨਾਕਸ ਨੂੰ ਸਜਾ ਦੇਸ ਨੂੰ ਮੈਂ ਤਾਂ ਕ੍ਰਾਈਮ ਰਿਪੋਰਟ ਨੰਬਰ ਰਿਪੋਰਟ ਕਰਦਾ ਜਿੰਨਾ ਮੈਂ ਦਾਊਦ ਬਾਰੇ ਲਿਖਿਆ ਸ਼ਾਇਦ ਹੋਰ ਕਿਸੇ ਬਾਰੇ ਨਹੀਂ ਲਿਖਿਆ ਉਹਦੇ ਖਲਾਫ ਜਿੰਨਾ ਮੈਂ ਲਿਖਿਆ ਮੈਂ ਮੇਰਾ ਰਿਕਾਰਡ ਚੈੱਕ ਕਰਕੇ ਦੇਖ ਲਓ ਉਹਦੀ ਹਾਰੇ ਕ੍ਰਿਪਟੀ ਮੈਂ ਰਿਪੋਰਟ ਕੀਤੀ ਦਾਊਦ ਗੈਂਗ ਨੇ ਹਾਕ ਕੀਤਾ ਦਾਊਦ ਗੈਂਗ ਨੇ ਹਾਕ ਕੀਤਾ ਦਾਊਦ ਗੈਂਗ ਨੇ ਹਾਕ ਕੀਤਾ ਤੁੰਤਮ ਕਿਵੇਂ ਬੀਣੀ ਨਾ ਕਦੇ ਮੈਂ 93 ਦੇ ਬੌਮਬਲਾਸਟ ਦੀ ਟ੍ਰਾਇਲ ਮੈਂ ਸ਼ੁਰੂ ਕਰਵਾਈ 80 ਟ੍ਰਾਇਲ ਨਹੀਂ ਸੀ ਹੋ ਰਹੀ ਹੂੰ ਤੇ ਜੇ ਮਰੀ ਦੌੜਨ ਯਾਰੀ ਹੁੰਦੀ ਮੈਂ ਕਿਉਂ ਕਹਿੰਦਾ ਟ੍ਰਾਇਲ ਸ਼ੁਰੂ ਕਰੋ ਦੌੜ ਨੂੰ ਅੰਦਰ ਕਰੋ ਕੇਸ ਚਲਾਓ ਸਾਰਿਆਂ ਤੇ ਨੇ ਤੁਹਾਨੂੰ ਧਮਕੀ ਮਿਲੀ ਕਦੇ ਇਹਨਾਂ ਵੱਲੋਂ ਬੜੀ ਵਾਰੀ ਬੜੀ ਮੇਰਾ ਕਾਲੀ ਕੋਲੂ ਚ ਵੀ ਹੋਇਆ ਦੌੜ ਤੇ ਮਰਦਿਆਂ ਨਾ ਆ ਇੱਕ ਵਾਰੀ ਤਾਂ ਮੈਂ پتہ ਨਹੀਂ ਆਮਦ ਦੇ ਸਾਹਮਣੇ ਗਾਲਾਂ ਕੱਢੀਆਂ ਸੀ ਉਹਦੇ ਛੋਟਾ ਛਕੀਨ ਨੂੰ ਹੂੰ ਉਹ ਮੈਂ ਹਸਪੀਟਲ ਵੀ ਬਣਾਇਆ ਉਹਦੇ ਤੇ ਮੈਂ ਲਕੋ ਕੇ ਤੋੜੀ ਰੱਖਦਾ ਉਹਨੇ ਮੈਨੂੰ 4 ਕਾਲਾ ਕੱਢੀਆਂ ਮੈਂ 40 ਕੱਢੀਆਂ ਛੋਟਾ ਸਕੀਲ ਨੂੰ ਹਾਂ ਤੇ ਤੂੰ ਬਾਅਦ ਫਿਰ ਮਰੇ ਪਿੱਟਰ ਬਣਿਆ ਹੋਇਆ ਦੇਖ ਲਓ ਤੂੰ ਤੇ ਇੰਬੀਟ ਵੀ ਆਗਾ ਉਹ ਤਾਂ ਫਿਰ ਬੰਦੇ ਨੂੰ ਖਤਮ ਕਰ ਦਿੰਦੇ ਫਿਰ ਤੁਹਾਨੂੰ ਕਿਵੇਂ ਛੱਡਦਾ ਉਹਨਾਂ ਨੇ ਨਹੀਂ ਮੈਂ ਕਿ ਤੂੰ ਕਰ ਲੈ ਯਾਰ ਮਾਰ ਹੀ ਦੇਣਾ ਨਾ ਨਾਂ ਤੋਂ ਮਾਰ ਲਾ ਮੈਂ ਨਹੀਂ ਡਰਦਾ ਹੂੰ ਫਿਰ ਸਮਝਾ ਤਾ ਦਵਾਰ ਉਹਦੇ ਬਾਦ ਉਹ ਮਹਰਾ ਪੇਰੇ ਕੁਰੀ ਆਇਆ ਫਿਰ ਗੱਲ ਕਪੂਟੀ ਦੀ ਗੱਲ ਕਰਨ ਲੱਗਾ ਆਪਨੇ ਸਾਥਵੇਂ ਬੜ ਕੇ ਖਾਣਾ ਕਹਾ ਬਿਲਕੁਲ ਗਲਤ ਮੈਨੇ ਤੁਹਾਰੇ ਤੋਂ ਪਾਣੀ ਪੀਆ ਉਹ ਖਾਣਾ ਕبھی ਨਹੀਂ ਖਾਇਆ ਹੂੰ तेरे गुरु के साथ बैठ के खाना जरूर खाया hmm. उसके बराबर तू हो नहीं सकता मुझ संभाल के बात कर hmm. मैं तो सुना दस, मैं नहीं थी सुना। तो छोटा छोटा घंटे बाद मैंने फोन आया भाई साहब वो जो गाड़ियां आपने छोटा को दी थी वो दो चार सुनाओ hmm. और हो रहा बैठा hmm. मैं कह मैं कैसे गालियाँ सुना सकता निकाली मैंने निकाली आपको गाली कैसे दे सकते मुझे नहीं देनी वो गाली सुनाओ जो आपने निकाली थी ਮੈਂ ਫਿਰ ਕਦੇ ਮਿਲਾਂਗੇ ਤਾਂ ਸੁਣਾਉਂਗਾ ਦੇ ਕੇਨ ਤੇਬਾ ਛੋਟਾ ਸਕੀਲ ਦਾ ਫੋਨ ਆ ਗਿਆ ਨਾ ਮਾਫੀ ਮੰਗੀ ਇਹ ਐਪੀਸੋਡ ਬਣੇ ਹੋਏ ਆ ਮੇਰੇ ਅੱਛਾ ਕੋਈ ਗੱਲ ਨਹੀਂ ਜਿਹੜੇ ਸਾਡੇ ਆਡੀਅੰਸ ਨੇ ਸ਼ਾਇਦ ਨਹੀਂ ਸੁਣਿਆ ਹੋਵੇ ਅੱਛਾ ਛੋਟਾ ਸਕੀਲ ਨੇ ਤੁਹਾਡੇ ਤੋਂ ਮਾਫੀ ਮੰਗੀ ਬਾਅਦ ਚ ਦਾਉ ਦੇ ਰਾਈਟ ਹੈਂਡ ਦੇ ਬਿਲਕੁਲ ਹਾਂ ਉਹ ਦਾਉ ਤੇ ਕਹਿੰਦਾ ਮਾਗੀ ਮੇਰੇ ਕਹਿੰਦਾ ਨਹੀਂ ਮੰਗੀ ਹਾਂ ਤੇ ਛੋਟਾ ਰਾਜ ਨੇ ਗੋਲੀਆਂ ਵੀ ਚਲਵਾਤੀਆਂ ਸੀ ਤੁਹਾਡੇ ਤੇ ਉਹ ਵੀ ਛੋਟਾ ਰਾਜ ਨੇ ਮਾਫੀ ਮੰਗੀ ਉਹ ਕੀ ਮਸਲਾ ਸੀ ਥੋੜਾ ਦੱਸੋ ਜੀ ਉਹ ਉਹ ਲੰਮੀ ਥੋੜੀ ਕਾਰਿਓ ਉਹ ਤਾਂ ਘੰਟਾ ਲੱਗੂਗਾ ਕਿ ਤੁਹਾਨੂੰ ਸੁਣਾਉਣਾ ਬੜਾ ਟੈਕਨੀਕਲ ਇਸ਼ੂ ਸੀ ਉਹ ਸਮਗਲਿੰਗ ਨਾਲ ਰਿਲੇਟਡ ਉਹ ਤੇ ਕਸਟਮ ਵਾਲਿਆਂ ਨਾਲ ਸੀ ਪੁਲਿਸ ਵਾਲਿਆਂ ਨਾਲ ਸੀ ਤੇ ਉਹ ਹੀ ਉਹ ਥੋੜਾ ਜਨੇ ਮਾਗਿ ਮਾਗੀ ਮੈਡੀਕਲ ਟੀਂਡੀ ਮਾਗ ਕੇ ਕਿਉਂ ਮੰਗਦਾ ਉਹ ਕਸਟਮ ਵਾਲੇ ਟਰੜ ਕੇ ਮਗਜੀ ਤੇ ਉਹਨੂੰ ਪਤਾ ਸੀ ਕਸਟਮ ਵਾਲੇ ਟੜਣਗੇ ਨਹੀਂ ਮੈਨੂੰ ਹਾਂ ਆਪਰਾ ਨੇ ਕਹਤਾ ਜੇ ਬੜੀ ਪਾ ਮਾਫ ਕਰਦਾ ਤਾਂ ਠੀਕ ਹੈ ਨੇ ਅਸੀਂ ਤਾਂ ਉਹ ਰਗੜਾ ਲਾਉਣਾ ਲਾਉਣਾ ਕਿੱਤਿਆਂ ਮਰਦੀ ਭੱਜਦਾ ਤਾਂ ਵਾਇਫ ਮੈਂ ਕਿ ਮੇ ਤੋਂ ਟਰੜ ਕੇ ਕੋਈ ਨਹੀਂ ਮਾਫੀ ਮੰਗਦਾ ਹਾਂ ਮੇਰੇ ਜਿਹੜੇ ਦੋਸਤ ਨੇ ਜਿਨ੍ਹਾਂ ਨਾਲ ਮੈਂ ਕੰਮ ਕੀਤਾ ਜਿਹੜੇ ਦੇਸ਼ ਦੇ ਸੱਚੇ ਸਪਾਹੀ ਆ ਉਹਨਾਂ ਤੋਂ ਡਰਦੇ ਐ ਅੱਛਾ ਜੀ ਜਦੋਂ ਮੇਰੇ ਦੋਸਤ ਇਸ ਕਰਕੇ ਮੇ ਤੋੜਦੇ ਤੇ ਬਤਾ ਕਰਦੇ ਅੱਛਾ ਜੀ ਗੱਲ ਪੰਜਾਬ ਦੀ ਕਰੀਏ ਆਪਾਂ ਤਾਂ ਡੀਪ ਸਟੇਟ ਦਾ ਕੀ ਰੋਲ ਐ ਮਤਲਬ ਸੰਤਾਂ ਵੇਲੇ ਉਹ ਲੈ ਕੇ ਉਹਨਾਂ ਨੇ ਮਤਲਬ ਉਹਨਾਂ ਨੂੰ ਖਾਲਸਤਾਨੀ ਪੋਰਟਰੇ ਕੀਤਾ ਕੀ ਖਾਲਸਤਾਨੀ ਨੇ ਦੇਸ਼ ਨੂੰ ਪੰਜਾਬ ਨੂੰ ਹਾਲਾਂਕਿ ਉਹਨਾਂ ਨੇ ਕਦੇ ਨਾਮ ਨਹੀਂ ਲਿਆ ਇਸ ਗੱਲ ਦਾ ਖਾਲਸਾ ਰਾਜ ਦੀ ਗੱਲ ਤਾਂ ਬਹੁਤ ਲੋਕਾਂ ਦੇ ਵਿੱਚ ਉਹੋ ਜਿਹਾ ਰਾਜ ਹੋਵੇ ਚਲੋ ਮਹਾਰਾਜਾ ਰਣਜੀਤ ਸਿੰਘ ਵਰਗਾ ਪਰ ਉਹਨਾਂ ਨੇ ਨਾਮ ਨਹੀਂ ਲਿਆ ਸੀ ਉਹਨਾਂ ਨੂੰ ਪੋਰਟਰੇ ਕੀਤਾ ਫਿਰ ਉਹਨਾਂ ਨੂੰ ਅੱਤਵਾਦੀ ਕਹਿ ਕੇ ਗਰਦਾਨਿਆਂ ਗਿਆ ਹੁਣ ਜਿਵੇਂ ਅਮਰਤਪਾਲ ਹੋਰਾਂ ਨੇ ਨਾਮ ਗੱਲ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਜਿਹੜੀ ਲੋਂਗੇਸਟ ਸਟੈਂਸ ਸੀ ਉਹਨਾਂ ਤੇ ਲੱਗੀ ਹੈ ਜਿਹੜੀ ਰੀਸੈਂਟ ইয়ারਸ ਦੇ ਵਿੱਚ ਤਾਂ ਜਿਹੜੀ ਉਹਨਾਂ ਨੂੰ ਵੀ ਇਹੀ ਅੱਤਵਾਦੀ ਕਹਿ ਕੇ ਗਰਦਾਨਿਆਂ ਗਿਆ ਹੁਣ ਇਹਦੇ ਨਾਲ ਨਾਲ ਹੀ ਜਿਹੜਾ ਲਾਰੈਂਸ ਬਿਸ਼ਨੋਈ ਹੈ ਉਹ ਕਿਤੇ ਪਹਿਲਾਂ ਸੰਤਾਂ ਦੀ ਗੱਲ ਕਰਦਾ ਹੁੰਦਾ ਸੀ ਫਿਰ ਸਿੱਤੂ ਤੋਂ ਬਾਅਦ ਪੰਜਾਬ ਅਗੇਂਸਟ ਹੋ ਗਿਆ ਤਾਂ ਹੁਣ ਜਿੰਨੇ ਵੀ ਲਾਰੈਂਸ ਦੀ ਕੋਈ ਵੀ ਪੋਸਟ ਹੁੰਦੀ ਹੈ ਨਾਮ ਆਉਂਦਾ ਹੈ ਤਾਂ ਥੱਲੇ ਸਾਰੇ ਸਨਾਤਨੀ ਹਿੰਦੂ ਨੇ ਜਿਹੜੇ ਉਹ ਕਹਿੰਦੇ ਨੇ ਵੀ ਇਹ ਸਾਡਾ ਸਨਾਤਨੀ ਸ਼ੇਰ ਹੈ ਇਹ ہمارا ਹਿੰਦੂ ਭਾਈ ਐ ਐਸੇ ਕਰਕੇ ਐਵੇਂ ਹਣਾ ਤਾਂ ਪਹਿਲਾਂ ਗੱਲ ਪੰਜਾਬੀ ਚ ਕਰਦਾ ਹੁੰਦਾ ਸੀ ਜੇ ਆਮ ਤੌਰ ਤੇ ਤਾਂ ਹੁਣ ਹਿੰਦੀ ਚ ਗੱਲ ਕਰਦਾ ਹੈ ਲਾਰੈਂਸ ਬਿਸ਼ਨੋਈ ਤਾਂ ਮਤਲਬ ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਕਿਤੇ ਨਾ ਕਿਤੇ ਕੋਈ ਡੀਪ ਸਟੇਟ ਜਾਂ ਕੋਈ ਵੱਡੀ ਸੋਚ ਕੰਮ ਕਰਦੀ ਹੈ ਤਾਂ ਫਿਰ ਇਹ ਕਿਵੇਂ ਮਤਲਬ ਇਹਨੂੰ ਪੋਰਟਰੇ ਕੀਤਾ ਜਾਂਦਾ ਹੈ ਕਿ ਹੋ ਜਿਹੜੇ ਕਿਹਾ ਵੀ ਅਜੰਸੀਆਂ ਦੇ ਬੰਦੇ ਕਰਦੇ ਨੇ ਨਹੀਂ ਨਹੀਂ ਦੱਸੋ ਖਾਲਸਾ ਦੀ ਨੂੰ ਮਾਰ ਕਤੇ ਪੰਜਾਬ ਤੇ ਦੇਖੇ ਤੁਸੀਂ ਕਦੇ ਬੰਦਾ ਇੱਥੇ ਜੇ